ਇਹ ਸੱਦਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੀਆਂ ਜਥੇਬੰਦੀਆਂ ਵੱਲੋਂ ਹੈ। ਅਸੀਂ ਪੰਜਾਬ ਦੀਆਂ ਪੰਜ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਹਿੱਸਾ ਨਹੀਂ, ਉਹ ਜਥੇਬੰਦੀਆਂ ਅਸੀਂ ਅੱਜ ਫੈਸਲਾ ਕਰਕੇ ਲਗਭਗ ਦਰਜਨ ਥਾਵਾਂ ਦੇ ਉੱਤੇ ਬੈਠੇ ਹਾਂ ਰੇਲਾਂ ਦੀਆਂ ਤੇ। ਹੁਣ ਜਿਹੜਾ ਇਹ ਸਵਾਲ ਉੱਠਦਾ ਹੈ ਵੀ ਤੁਸੀਂ ਇਕੱਠੇ ਨਹੀਂ, ਤੁਸੀਂ ਇਕੱਠੇ ਨਹੀਂ ਹੁੰਦੇ, ਹੁਣ ਭਲਾ ਇਸ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲੇ ਵੀ ਇਕੱਠੇ ਹੋਰ ਕਿਵੇਂ ਹੁੰਦੇ ਆ? ਸੱਦਾ ਉਹਨਾਂ ਨੇ ਦਿੱਤਾ, ਜ਼ਬਰ ਭਾਰਤ ਸਰਕਾਰ ਨੇ ਕੀਤਾ, ਰਾਹ ਭਾਰਤ ਸਰਕਾਰ ਨੇ ਰੋਕੇ, ਮੰਗਾਂ ਸੰਯੁਕਤ ਮੋਰਚੇ ਦੀਆਂ ਨੇ, ਜ਼ਖਮੀ ਪੰਜਾਬ ਦੇ ਪੁੱਤਾਂ ਨੂੰ ਕੀਤਾ, ਨੌਜਵਾਨ ਸਾਡਾ ਕਿਸਾਨਾਂ ਦਾ ਮੁੰਡਾ ਮਾਰਿਆ। ਅਸੀਂ ਲੜਾਈ 'ਚ ਪਿੱਛੇ ਕਦੋਂ ਆ ਬਈ? ਉਦੋਂ ਦੀ ਮੈਦਾਨ 'ਚ ਆ। ਇਹ ਅਸੀਂ ਕਿਸੇ ਡੱਲੇਵਾਲ ਖਾਤਰ ਜਾਂ ਪੰਧੇਰ ਖਾਤਰ ਕੋਈ ਧਰਨਾ ਤਾਂ ਨਹੀਂ ਲਾਇਆ ਰੇਲ ਦੀ ਲਾਈਨ ਤੇ। ਸਾਡੇ ਵਖਰੇਵੇਂ ਹੈਗੇ ਆ, ਸਾਡਾ ਕਿਸੇ ਨਾਲ ਬੋਲਣਾ ਬੋਲੇ, ਨਹੀਂ ਬੋਲਣਾ ਨਾ ਬੋਲੇ, ਪਰ ਅਸੀਂ ਜੋ ਕੁਝ ਵੀ ਕਰ ਰਹੇ ਹਾਂ ਅਸੀਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹਾਂ। ਹੁਣ ਦਿੱਲੀ ਜਾਣ ਦਾ ਸੱਦਾ ਆਪਾਂ ਨੇ ਵੀ ਦਿੱਤਾ ਚੌਦਾਂ ਤਰੀਕ ਨੂੰ ਵੀ ਆਪਾਂ ਦਿੱਲੀ ਜਾ ਰਹੇ ਹਾਂ ਚੌਦਾਂ ਤਰੀਕ। ਹੁਣ ਫਿਰ ਦਿੱਲੀ ਜਾਣ ਦਾ ਸੱਦਾ ਉਹਨਾਂ ਦਾ ਸੀ ਤੇਰਾਂ ਤਰੀਕ ਨੂੰ। ਹੁਣ ਤੁਹਾਡੇ ਵਾਸਤੇ ਇਹ ਸਵਾਲ ਉੱਠਦਾ ਹੈ ਵੀ ਦਿੱਲੀ ਉਹ ਜਾ ਰਹੇ ਨੇ ਤੇ ਦਿੱਲੀ ਤੁਸੀਂ ਜਾ ਰਹੇ ਹੋ, ਇਹ ਇਕੱਠੇ ਇੱਕ ਤਰੀਕ ਨੂੰ ਕਿਉਂ ਨਹੀਂ ਜਾਇਆ ਗਿਆ ਬਈ ਦਿੱਲੀ? ਇਹ ਤਾਂ ਤੁਸੀਂ ਸਵਾਲ ਕਰਦੇ ਹੋਵੋਗੇ ਨਾ, ਸੋਚਦੇ ਹੋਵੋਗੇ ਮਨਾਂ 'ਚ। ਹੁਣ ਇੱਥੇ ਸੋਚਣ ਵਾਲੀ ਗੱਲ ਹੈ ਵੀ ਅਸੀਂ ਦਿੱਲੀ ਜਾ ਰਹੇ ਹਾਂ ਇੱਕ ਦਿਨ ਦੀ ਰੈਲੀ ਕਰਨ, ਸ਼ਾਮ ਨੂੰ ਮੁੜਨਾ। ਉਹ ਸਾਥੀ ਜਾ ਰਹੇ ਨੇ ਦਿੱਲੀ ਦੇ ਵਿੱਚ ਮੋਰਚਾ ਲਾਉਣ। ਇਸ ਗੱਲ ਦਾ ਫਰਕ, ਮੋਰਚਾ ਵੀ ਕਿਹਾ ਜਾ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਲਾਇਆ ਸੀ। ਮੰਗਾਂ ਕਿਹੜੀਆਂ? ਜਿਹੜੀਆਂ ਮੰਗਾਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਨੇ। ਹੁਣ ਸਵਾਲ ਤਾਂ ਇੱਥੇ ਅੜਦਾ ਹੈ ਕਿ ਉਹਦੇ ਤੇ ਉਹਨਾਂ ਦੀ ਆਪਦੀ ਸਹਿਮਤੀ ਹੈ ਜਿਹੜੇ ਗਏ ਨੇ, ਜਿਹੜੇ ਨਹੀਂ ਗਏ ਉਹ ਇਹ ਕਹਿੰਦੇ ਨੇ ਵੀ ਜਿੰਨਾ ਚਿਰ ਤੱਕ ਦਿੱਲੀ ਵਾਲਾ ਦੋ ਹਜ਼ਾਰ ਵੀਹ ਦਾ ਮੋਰਚਾ ਓਨਾ ਚਿਰ ਨਹੀਂ ਲੱਗਦਾ ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ ਸਹਿਮਤ ਹੋ ਕੇ ਮੋਰਚਾ ਨਹੀਂ ਲਾਉਂਦੀਆਂ। ਇਸ ਕਰਕੇ ਮੋਰਚਾ ਲਾਉਣਾ ਦੁਬਾਰਾ ਦਿੱਲੀ ਦੇ ਬਾਰਡਰਾਂ ਤੇ ਦੋ ਹਜ਼ਾਰ ਵੀਹ ਦੀ ਤਰ੍ਹਾਂ ਬੈਠਣਾ, ਇਹ ਛੋਟੀ ਗੱਲ ਨਹੀਂ ਹੈ। ਇਹਨੂੰ ਕੱਚੇ ਪੈਰੀਂ ਹੱਥ ਨਾ ਪਾ ਲਿਓ, ਸਰਕਾਰ ਤੋਂ ਇਹ ਬਰਦਾਸ਼ਤ ਨਹੀਂ ਹੋਣਾ। ਆਹ ਆਪਣਾ ਫਰਕ ਸੀ ਬਾਈ। ਇਸ ਫਰਕ ਦੇ ਨਾਲ ਹੀ ਸਰਕਾਰ ਨੇ ਉਹ ਰੋਕ ਲਏ, ਹਰਿਆਣੇ ਦੇ ਹੱਦਾਂ ਤੇ ਰੋਕ। ਹੁਣ ਦਿੱਲੀ ਤਾਂ ਉਦੋਂ ਵੀ ਨਹੀਂ ਗਏ ਸੀ, ਦਿੱਲੀ ਹੁਣ ਵੀ ਨਹੀਂ ਗਏ। ਕੀ ਹਰਿਆਣੇ ਦੀਆਂ ਬੰਦਾਂ ਤੇ ਬੈਠ ਕੇ ਮੋਰਚਾ ਲੜਨਾ ਗੈਰ ਵਾਜਬ ਹੈ? ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਹੈ? ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਹੈ? ਜੇ ਇਸੇ ਨੂੰ ਐ ਲੱਗਦਾ ਹੈ ਕਿ ਮੋਰਚਾ ਲੜਨ ਦੀ ਤਾਂ ਇੱਕੋ ਹੀ ਥਾਂ ਹੈ, ਉਹ ਹੈ ਦਿੱਲੀ, ਤੇ ਦਿੱਲੀ ਜਾਣ ਦਾ ਰਾਹ, ਫਿਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅੱਜ ਰੇਲਾਂ ਦੀਆਂ ਲਾਈਨਾਂ ਤੇ ਕਿਉਂ ਆ ਗਏ ਭਾਈ, ਜੇ ਤੁਹਾਡਾ ਉਹ ਰਾਹ ਸੀ? ਪੰਦਰਾਂ ਤਰੀਕ ਨੂੰ ਸਭ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਪਾਣੀ ਦੀਆਂ ਬੁਛਾਰਾਂ ਵੱਜੀਆਂ। ਅਸੀਂ ਜਦੋਂ ਪੰਦਰਾਂ ਤਰੀਕ ਨੂੰ ਰੇਲਾਂ ਤੇ ਆਏ, ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੰਗਦੇ, ਦਿੱਲੀ ਚੱਲੋ। ਅੱਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ, ਤੁਹਾਡਾ ਰਾਹ ਤਾਂ ਉੱਧਰ ਹੈ। ਇਹ ਮਾੜੀ ਗੱਲ ਨਹੀਂ, ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ, ਇਹਦਾ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ। ਹੋਣਾ ਚਾਹੀਦਾ ਇਹ, ਸਵਾਗਤ ਕਰਦੇ ਆ ਇਹ ਗੱਲ ਦਾ। ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦੇਤੀ, ਉਦੋਂ ਫਿਰ ਸਾਡਾ ਕੀ ਫਰਜ਼ ਬਣਦਾ? ਅਸੀਂ ਨੇ ਆਪਦਾ ਫਰਜ਼ ਪੁਗਾਤਾ। ਸੱਦਾ ਸੋਡਾ, ਕਾਲ ਛੋਡੀ, ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲਾਈਨਾਂ ਤੇ ਆਏ ਹਾਂ। ਕੋਈ ਛੋਟੇ ਨਹੀਂ ਹੋਏ, ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮਗਰ ਲੱਗ ਕੇ ਆ ਗਏ। ਪੰਜਾਬ ਦੇ ਕਿਸਾਨ ਜਿਹੜੇ ਖੁੰਢਾਂ ਤੇ ਬੈਠੇ ਆ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ। ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ। ਡੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ, ਬਿਲਕੁਲ ਨਾ ਬੁਲਾਵੇ। ਪੰਧੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ, ਬਿਲਕੁਲ ਨਾ ਕਰੇ। ਪਰ ਅਸੀਂ ਨਾ ਡੱਲੇਵਾਲ ਦੀ ਖਾਤਰ ਲੜਦੇ ਹਾਂ ਤੇ ਨਾ ਅਸੀਂ ਪੰਧੇਰ ਦੀ ਖਾਤਰ ਲੜਦੇ ਹਾਂ, ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਤੇ ਇਹ ਸਾਡਾ ਫਰਜ਼ ਆ, ਅਸੀਂ ਫਰਜ਼ ਨੂੰ ਪਛਾਣਦੇ ਹਾਂ।
ਗੱਲ ਅਸਲ ਕੀ ਆ? ਫਿਰ ਇੱਥੇ ਕਈ ਵਾਰ ਸਵਾਲ ਉੱਠਦਾ ਹੈ, ਬਹੁਤ ਵਾਰ ਸਵਾਲ ਉੱਠਦਾ ਹੈ ਕਿ ਉਗਰਾਹਾਂ ਵਾਲੇ ਤਾਂ ਨਾ ਕਰਜ਼ਾ ਤੇ ਲੜਨਾ ਚਾਹੁੰਦੇ ਨੇ, ਨਾ ਉਗਰਾਹਾਂ ਵਾਲੇ ਐਮਐਸਪੀ ਦੀ ਗੱਲ, ਅਸੀਂ ਸਵਾਮੀਨਾਥਨ ਦੀ ਰਿਪੋਰਟ ਤੇ ਗੱਲ ਕਰਨਾ ਚਾਹੁੰਦੇ ਨੇ। ਜਦੋਂ ਕੋਈ ਆਗੂ ਕਿਸੇ ਸਟੇਜ ਦੇ ਚੈਨਲ ਦੇ ਮੂਹਰੇ ਖੜ ਕੇ ਐਂ ਬਿਆਨ ਦਿੰਦਾ ਹੈ, ਫਿਰ ਮਨ ਚ ਆਉਂਦੀ ਹੈ ਵੀ ਯਾਰ ਕੁਛ ਤਾਂ ਦੇਖ ਲਿਆ ਕਰੋ। ਜ਼ਮੀਨਾਂ ਬਚਾਉਣ ਦੀ ਲੜਾਈ ਜੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਲੜੀ ਹੈ ਤਾਂ ਅਸੀਂ ਨੇ ਲੜੀ, ਜੇ ਸਭ ਤੋਂ ਵੱਧ ਸ਼ਹੀਦ ਹੋਏ ਨੇ ਤਾਂ ਸਾਡੇ ਹੋਏ ਨੇ। ਮੈਨੂੰ ਪੁੱਛ ਮੈਂ ਪੁੱਛਣਾ ਚਾਹੁੰਦਾ ਸਾਥੀਆਂ ਨੂੰ, ਗੋਬਿੰਦਪੁਰੇ ਦੀ ਲੜਾਈ ਅਸੀਂ ਇਕੱਠੀਆਂ ਜਥੇਬੰਦੀਆਂ ਨੇ ਲੜੀ ਹੈ। ਸਰਜੀਤ ਹਮੀਦੀ ਉੱਥੇ ਸ਼ਹੀਦ ਹੋਇਆ। ਆਬਾਦਕਾਰਾਂ ਦੇ ਮਾਲਕੀ ਹੱਕ ਦੀ ਲੜਾਈ ਅਸੀਂ ਅੰਮ੍ਰਿਤਸਰ ਦੇ ਵਿੱਚ ਇਕੱਲਿਆਂ ਨੇ ਲੜੀ ਹੈ। ਸਾਧੂ ਸਿੰਘ ਤਖਤੂਪੁਰਾ ਉੱਥੇ ਸ਼ਹੀਦ ਹੋਇਆ। ਜ਼ਮੀਨਾਂ ਬਚਾਉਣ ਦੀ ਲੜਾਈ ਡਕੌਂਦਾ ਗਰੁੱਪ ਵਾਲਿਆਂ ਨੇ ਮਾਨਸਾ ਦੇ ਵਿੱਚ ਲੜੀ ਹੈ। ਪਿਰਥੀ ਸਿੰਘ ਚੱਕ ਅਲੀਪੁਰ ਸ਼ਹੀਦ ਹੋਇਆ, ਜ਼ਮੀਨਾਂ ਦੀ ਲੜਾਈ ਵਾਸਤੇ ਸ਼ਹੀਦ ਹੋਇਆ। ਕੌਣ ਕਹਿੰਦਾ ਵੀ ਇਹ ਜ਼ਮੀਨਾਂ ਦੀ ਲੜਾਈ? ਕਿਹੜੀ ਜਥੇਬੰਦੀ ਹੈ ਜਿਹੜੀ ਕਰਜ਼ੇ ਪਿੱਛੇ ਤੇ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਨਹੀਂ ਲੜੂਗੀ? ਬਾਈ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਬਚਾਉਣ ਦੀ ਖਾਤਰ ਲੜਦੇ ਨਹੀਂ। ਭਾਰਤ ਮਾਲਾ ਦੀਆਂ ਪ੍ਰੋਜੈਕਟ ਵਾਸਤੇ ਪਾਈਪਲਾਈਨਾਂ ਜਿੰਨੀਆਂ ਨਿਕਲ ਰਹੀਆਂ ਨੇ, ਘੱਟੋ ਘੱਟ ਪੰਜਾਬ ਦੇ ਵਿੱਚ ਚਾਰ ਤੇ ਪਾਈਪਲਾਈਨਾਂ ਦੀਆਂ ਲੜਾਈਆਂ ਲਗਭਗ ਦੋ, ਛੇ ਮੋਰਚੇ ਪੰਜਾਬ ਦੇ ਵਿੱਚ ਹੁਣ ਤੱਕ ਅਸੀਂ ਲਾ ਕੇ ਰੱਖੇ ਨੇ। ਬਈ ਇਹ ਕਹਿ ਦੇਣਾ ਕਿ ਇਹ ਤਾਂ ਜ਼ਮੀਨਾਂ ਦੀ ਲੜਾਈ, ਇੱਕ ਜ਼ਿੰਮੇਵਾਰ ਆਗੂ ਬਿਆਨ ਦਿੰਦਾ ਕਿ ਭਾਰਤੀ ਕਿਸਾਨ ਉਗਰਾਹਾਂ ਵਾਲੇ ਤਾਂ ਕਰਜ਼ਾ ਮਾਫ ਕਰਾਉਣਾ ਹੀ ਨਹੀਂ ਚਾਹੁੰਦੇ। ਕਿਉਂ ਬਈ? ਸਾਡੇ ਸਿਰ ਕਰਜ਼ਾ ਨਹੀਂ, ਅਸੀਂ ਕਰਜ਼ਾ ਦੇਣਾ ਨਹੀਂ। ਜੇ ਫਿਰ ਕਰਜ਼ਾ ਨਹੀਂ ਮਾਫ ਕਰਾਉਂਦੇ, ਫਿਰ ਅਸੀਂ ਵਾਰੰਟ ਕਬਜ਼ੇ ਕਿਉਂ ਰੋਕ ਰਹੇ ਹਾਂ? ਫਿਰ ਕੁਰਕੀਆਂ ਕਿਉਂ ਰੋਕ ਰਹੇ ਹਾਂ? ਫਿਰ ਲੁਧਿਆਣੇ ਅਸੀਂ ਕੀ ਕਰਨ ਗਏ ਸੀ, ਬੈਂਕ ਮੂਹਰੇ ਧਰਨਾ ਲਾਇਆ। ਫਿਰ ਅਸੀਂ ਭਗਵੰਤ ਮਾਨ ਦੀ ਕੋਠੀ ਮੂਹਰੇ ਮਹੀਨਾ ਬੈਠੇ, ਉਹ ਕਾਹਦੀ ਖਾਤਰ ਬੈਠੇ ਸੀ? ਸਾਥੀਓ, ਸੋਚ ਕੇ ਗੱਲ ਕਰਿਆ ਕਰੋ। ਹੁਣ ਇਹਨਾਂ ਤਾਂ ਆਪਣੇ ਸਾਥੀਆਂ ਦੀ ਗੱਲ ਹੈ, ਮੈਂ ਉਹਨਾਂ ਦਾ ਜਵਾਬ ਤਾਂ ਇਸ ਕਰਕੇ ਦੇਣਾ ਮੈਨੂੰ ਪਏਗਾ, ਜ਼ਰੂਰੀ ਹੈ। ਪਰ ਰੌਲਾ ਇੱਥੇ ਹੈ, ਕੁਝ ਬੁੱਧੀਜੀਵੀ ਤਬਕੇ ਜਿਹੜੇ ਐ ਨੇ ਸਭ ਕੁਝ ਜਾਣਦੇ ਹੋਏ ਅਣਜਾਣ ਹੋ ਕੇ ਬੋਲਦੇ ਨੇ। ਉਹ ਇਹ ਕਹਿੰਦੇ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਤਾ ਜੇ, ਫਿਰ ਤਾਂ ਗਰੀਬ ਲੋਕਾਂ ਨੂੰ ਤਾਂ ਬਹੁਤ ਔਖਾ ਹੋ ਜਾਊਗਾ ਬਈ। ਉਹ ਭਲੇ ਮਾਨਸੋ, ਜਿਹੜੇ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਕਰਦੇ ਹਾਂ ਅਸੀਂ, ਅਸੀਂ ਤਾਂ ਉਹ ਨਾਲ ਪੀਡੀਐਸ ਦੀ ਮੰਗ ਵੀ ਕਰਦੇ ਹਾਂ।
ਅਸੀਂ ਇਹ ਗੱਲ ਕਹਿੰਦੇ ਆ ਕਿ C plus two plus fifty plus ਸਰਕਾਰੀ ਖਰੀਦ ਤੇ ਪੀਡੀਐਸ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਅਸੀਂ ਕਹਿੰਦੇ ਆ ਕਿ ਸਾਡੇ ਤੋਂ ਖਰੀਦਿਆ ਹੋਇਆ ਅਨਾਜ ਪੰਜਾਹ ਪਰਸੈਂਟ ਸਬਸਿਡੀ ਦੇ ਕੇ ਗਰੀਬਾਂ ਨੂੰ ਅਨਾਜ ਦਿੱਤਾ ਜਾਵੇ। ਇਹ ਤੁਸੀਂ ਤੁਸੀਂ ਤਾਂ ਮੰਡੀਆਂ ਹੀ ਖਤਮ ਕਰਨਾ ਚਾਹੁੰਦੇ ਹੋ। ਤੁਸੀਂ ਤਾਂ ਗੋਦਾਮ ਅਡਾਨੀ ਦੇ ਅੰਬਾਨੀਆਂ ਦੇ ਗੋਦਾਮਾਂ ਦੇ ਵਿੱਚ ਇਹ ਮਾਲ ਜਮ੍ਹਾਂ ਕਰਕੇ ਇਹ ਸਦਾ ਵਾਸਤੇ ਇਹਨੂੰ ਇਹ ਤੇ ਫੱਟੀ ਪੋਚਣਾ ਚਾਹੁੰਦੇ ਹੋ। ਇੱਕ ਪਾਸੇ ਪ੍ਰਧਾਨ ਮੰਤਰੀ ਜੀ ਬਿਆਨ ਦੇ ਜਾਂਦੇ ਆ ਕਿ ਜਨਤਕ ਵੰਡ ਪ੍ਰਣਾਲੀ ਵਾਲੀ ਸਕੀਮ ਦੋ ਹਜ਼ਾਰ ਪੱਚੀ ਤੱਕ ਲਾਗੂ ਰਹੂਗੀ, ਜਿਹਤੇ ਸਤਾਰਾਂ ਲੱਖ ਕਰੋੜ ਰੁਪਈਆ ਲੱਗਦਾ ਹੈ ਸਾਲ ਦਾ। ਹੁਣ ਸਤਾਰਾਂ ਲੱਖ ਕਰੋੜ ਰੁਪਈਆ ਉਹ ਤੇ ਤਾਂ ਲੱਗਦਾ ਹੈ। ਉਹ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਅਨਾਜ ਫ੍ਰੀ ਦਿੰਦੇ ਹੋ, ਫਿਰ ਇਹ ਤਾਂ ਤੁਹਾਨੂੰ ਮੰਨਣਾ ਪਊ ਕਿ ਸਮਾਜ ਦਾ ਸਤਵੰਜਾ ਪਰਸੈਂਟ ਹਿੱਸਾ ਭਾਰਤ ਵਿੱਚ ਉਹ ਰਹਿੰਦਾ ਹੈ ਜਿਨ੍ਹਾਂ ਦੇ ਕੋਲੇ ਹੱਥਾਂ ਨੂੰ ਕੰਮ ਨਹੀਂ, ਇਸ ਕਰਕੇ ਉਹਨਾਂ ਨੂੰ ਅਨਾਜ ਖਰੀਦਣ ਦੀ ਸਮਰੱਥਾ ਨਹੀਂ, ਅਸੀਂ ਅਨਾਜ ਫ੍ਰੀ ਦਿੰਦੇ ਹਾਂ। ਇਹ ਬਿਮਾਰੀ ਦਾ ਇਲਾਜ ਇਹ ਤਾਂ ਨਹੀਂ ਕਿ ਕੋਈ ਭੁੱਖ ਹੈ ਉਹਨੂੰ ਰੋਟੀ ਦੇ ਦਿਓ। ਜੇ ਉਹਦੀ ਬਿਮਾਰੀ ਦਾ ਇਲਾਜ ਕਰਨਾ ਹੈ ਤਾਂ ਉਹਨੂੰ ਰੁਜ਼ਗਾਰ ਦਿਓ ਤਾਂ ਕਿ ਕਦੇ ਵੀ ਨਾ ਰੋਟੀ ਮੰਗੇ ਤੁਹਾਡੇ ਕੋਲੋਂ ਉਹ। ਜੇ ਮੋਦੀ ਸਾਹਿਬ ਅੱਸੀ ਕਰੋੜ ਲੋਕ ਇਹੋ ਜਿਹੇ ਨੇ ਕਿ ਜਿਨ੍ਹਾਂ ਕੋਲੇ ਅਨਾਜ ਖਰੀਦਣ ਵਾਸਤੇ, ਆਟਾ ਚੌਲ ਖਰੀਦਣ ਵਾਸਤੇ ਪੈਸਾ ਨਹੀਂ, ਤਾਂ ਇਹੋ ਜਿਹੀਆਂ ਡੀਂਗਾਂ ਨਾ ਮਾਰੋ ਵੀ ਦੇਸ਼ ਬੜੀ ਆਰਥਿਕ ਵਿਵਸਥਾ ਬਣਨ ਜਾ ਰਿਹਾ। ਇਹ ਡੀਂਗਾਂ ਨਾ ਮਾਰੋ। ਖੇਤੀ ਕਿਹੋ ਜਿਹਾ ਸੈਕਟਰ ਹੈ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੁਜ਼ਗਾਰ ਦੇ ਸਕਦਾ। ਰੁਜ਼ਗਾਰ ਦੇ ਸਾਧਨ ਕਿਹੜੇ ਨੇ ਬਈ? ਰੁਜ਼ਗਾਰ ਦਾ ਸਾਧਨ ਪੰਜਾਬ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਖੇਤੀ ਹੈ। ਖੇਤੀ ਹੁੰਦੀ ਕਿੱਥੇ ਹੈ? ਖੇਤੀ ਹੁੰਦੀ ਹੈ ਜ਼ਮੀਨ ਤੇ। ਫਿਰ ਭਾਰਤ ਕੋਲੇ ਜ਼ਮੀਨ ਕਿੰਨੀ ਹੈ? ਭਾਰਤ ਕੋਲੇ ਜ਼ਮੀਨ ਹੈ ਅੱਸੀ ਕਰੋੜ ਏਕੜ, ਤੇ ਅੱਸੀ ਕਰੋੜ ਚੋਂ ਸਾਡੇ ਕੋਲੇ ਕਿੰਨੀ ਆ ਪੰਜਾਬ ਕੋਲੇ? ਪੰਜਾਬ ਕੋਲੇ ਜ਼ਮੀਨ ਹੈ ਇੱਕ ਕਰੋੜ ਏਕੜ। ਇੱਕ ਕਰੋੜ ਏਕੜ ਦੇ ਵਿੱਚ ਲਗਭਗ ਇੱਕ ਕਰੋੜ ਕਿਸਾਨ, ਕਿਸੇ ਕਿਸਾਨ ਤੇ ਮਜ਼ਦੂਰ ਗੁਜ਼ਾਰਾ ਕਰਦੇ ਨੇ। ਤੇ ਇਹ ਇੱਕ ਕਰੋੜ ਜਿਹੜੇ ਖੇਤੀ 'ਚ ਨਾਲ ਜੁੜੇ ਹੋਏ ਲੋਕ ਨੇ, ਇਹਨਾਂ ਦੀ ਜੀਡੀਪੀ ਕਦੇ ਡਾਊਨ ਨਹੀਂ ਹੋਈ ਕਰੋਨਾ ਕਾਲ ਦੌਰਾਨ ਵੀ। ਇਹਨਾਂ ਦੇ ਨਾਲ ਕਿੰਨੇ ਕਾਰੋਬਾਰ ਹੋਰ ਜੁੜੇ ਹੋਏ ਨੇ।
ਇਹ ਫਿਰ ਇਸ ਧੰਦੇ ਨਾਲ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੋਟੀ ਦੇ ਸਕਦਾ ਹੈ, ਇਧਰ ਨੂੰ ਤਰੱਕੀ ਵੱਲ ਨੂੰ ਕਿਉਂ ਨਹੀਂ ਵਧਿਆ ਗਿਆ ਬਈ? ਅੱਸੀ ਕਰੋੜ ਏਕੜ ਜ਼ਮੀਨ ਦੇ ਵਿੱਚ ਚਾਲੀ ਕਰੋੜ ਏਕੜ ਇਹੋ ਜਿਹੀ ਹੈ ਜਿੱਥੇ ਪਾਣੀ ਦੀ ਵਜ੍ਹਾ ਕਰਕੇ ਉਪਜਾਊ ਨਹੀਂ ਹੈ। ਉਹ ਉਹ ਪਾਣੀ ਦਾ ਪ੍ਰਬੰਧ ਕਿਹਨੇ ਕਰਨਾ ਬਾਈ? ਇਹ ਵੀ ਅਸੀਂ ਨੇ ਕਰਨਾ। ਜੇ ਤੁਸੀਂ ਚਾਲੀ ਕਰੋੜ ਦੇ ਵਿੱਚ ਚਾਲੀ ਕਰੋੜ ਏਕੜ ਜ਼ਮੀਨ ਨੂੰ ਉਹਨੂੰ ਉਪਜਾਊ ਕਰ ਦਿੰਦੇ ਹੋ ਤਾਂ ਦੁਨੀਆ ਦੀ ਅੱਧੀ ਆਬਾਦੀ ਉੱਥੇ ਐਡਜਸਟ, ਪੰਜਾਬ ਹਿੰਦੁਸਤਾਨ ਦੀ ਅੱਧੀ ਆਬਾਦੀ ਉਹਦੇ ਵਿੱਚ ਐਡਜਸਟ ਹੋ ਸਕਦੀ ਹੈ। ਆਰਥਿਕ ਹਾਲਤ ਤੁਹਾਡੀ ਕੀ ਬਣ ਜੂਗੀ ਬਈ? ਤੁਹਾਡੇ ਆਪਦੇ ਮਹਾਨ ਨੀਤੀ ਆਯੋਗ ਦੱਸਦਾ ਹੈ ਕਿ ਪੌਣੇ ਦਸ ਕਰੋੜ ਏਕੜ ਜ਼ਮੀਨ ਇਹੋ ਜਿਹੀ ਹੈ ਜਿਹੜੀ ਬਹੁਤ ਥੋੜੇ ਪੈਸੇ ਨਾਲ ਉਪਜਾਊ ਕੀਤੀ ਜਾ ਸਕਦੀ ਹੈ। ਯਾਨੀ ਦਸ ਪੰਜਾਬਾਂ ਦੀ ਜ਼ਮੀਨ ਪੰਤਾਲੀ ਹਜ਼ਾਰ ਕਰੋੜ ਰੁਪਏ ਨਾਲ ਪੈਦਾਵਾਰ ਦੇਣ ਵਾਲੀ ਹੋ ਸਕਦੀ ਹੈ। ਕਿੰਨੇ ਲੋਕ ਸੈੱਟ ਹੋ ਜਾਣਗੇ ਉਹਦੇ 'ਚ ਬਾਈ? ਘੱਟੋ ਘੱਟ ਅੱਠ ਕਰੋੜ ਲੋਕਾਂ ਨੂੰ ਹੋਰ ਰੁਜ਼ਗਾਰ ਮਿਲਦਾ। ਜੇ ਤੁਹਾਡੀ ਨੀਤ ਹੋਵੇ ਰੁਜ਼ਗਾਰ ਦੇਣ ਦੀ, ਫਿਰ ਤੁਸੀਂ ਇੱਧਰ ਨੂੰ ਪਾਓ। ਤੁਸੀਂ ਪੁੱਠਾ ਕੰਮ ਕਰ ਰਹੇ ਹੋ। ਬਜਾਏ ਕਿਸਾਨਾਂ ਨੂੰ ਜ਼ਮੀਨ ਦੇਣ ਦੇ ਉਹ ਪਾਲਿਸੀ ਲੈ ਕੇ ਆ ਰਹੇ ਹੋ, ਉਹ ਮਾਡਲ ਲੈ ਕੇ ਆ ਰਹੇ ਹੋ ਕਿ ਜਿਹੜੀਆਂ ਤੁਹਾਡੇ ਕੋਲੇ ਜ਼ਮੀਨਾਂ ਨੇ ਇਹ ਸਾਰੀਆਂ ਖੋਹ ਕੇ ਤੁਸੀਂ ਕਾਰਪੋਰੇਟਾਂ ਨੂੰ ਦੇ ਦਿਓ, ਕਿਉਂਕਿ ਇਹ ਪਾਲਿਸੀ ਸਾਮਰਾਜੀ ਮੁਲਕਾਂ ਦੀ ਹੈ, ਕਿਉਂਕਿ ਇਹ ਪਾਲਿਸੀ ਵਿਸ਼ਵ ਵਪਾਰ ਸੰਸਥਾ ਦੀ ਹੈ। ਐਂ ਹੋਇਆ ਅਮਰੀਕਾ ਦੇ ਵਿੱਚ, ਐਂ ਹੋਇਆ ਮੈਕਸੀਕੋ ਦੇ ਵਿੱਚ, ਐਂ ਹੋਇਆ ਸਪੇਨ ਦੇ ਵਿੱਚ। ਅਮਰੀਕਾ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਬਾਈ, ਅਮਰੀਕਾ ਨੂੰ ਡਿਵੈਲਪ ਕੰਟਰੀ ਕਿਹਾ ਜਾਂਦਾ, ਬਹੁਤ ਵੱਡਾ ਦੁਨੀਆ ਦਾ ਥਾਣੇਦਾਰ, ਦੁਨੀਆ ਤੇ ਰਾਜ ਕਰਨ ਵਾਲਾ, ਜਿਹਦੀ ਸਾਰੀ ਪਾਲਿਸੀ ਦੁਨੀਆ ਤੇ ਚੱਲਦੀ ਹੈ। ਭਲਾ ਮੈਨੂੰ ਇਹ ਦੱਸੋ ਬਾਈ, ਉੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਪੰਦਰਾਂ ਪਰਸੈਂਟ ਲੋਕ ਖੇਤੀ ਕਰਦੇ ਸੀ, ਉਹ ਤੋਂ ਬਾਅਦ ਛੇ ਪਰਸੈਂਟ ਰਹਿ ਗਏ, ਉਹ ਤੋਂ ਬਾਅਦ ਹੁਣ ਡੇਢ ਪਰਸੈਂਟ ਰਹਿ ਗਏ। ਉਹ ਜ਼ਮੀਨ ਕੌਣ ਲੈ ਗਿਆ? ਜਿਹੜਾ ਮਾਡਲ ਤੁਸੀਂ ਲਿਆਂਦਾ ਹੈ, ਜੇ ਅਮਰੀਕਾ ਦੇ ਕਿਸਾਨਾਂ ਕੋਲੋਂ ਖੋਹ ਕੇ ਬਿਲ ਗੇਟਸ ਵਰਗਿਆਂ ਕੋਲੇ ਆ ਗਈ, ਇਹੀ ਪਾਲਿਸੀ ਇੱਥੇ ਲਾਗੂ ਕਰਨਾ ਚਾਹੁੰਦੇ ਪੰਜਾਬ 'ਚ। ਜਿਹੜੇ ਸਾਡੇ ਕੋਲੇ ਦੋ ਦੋ ਢਾਈ ਢਾਈ ਏਕੜ ਨੇ, ਇਹ ਵੀ ਤੁਸੀਂ ਕਾਰਪੋਰੇਟ ਅੰਬਾਨੀਆਂ ਅਡਾਨੀਆਂ ਦੇ ਪੱਲੇ ਪਾਉਣਾ ਚਾਹੁੰਦੇ ਹੋ।
ਸਾਡੀ ਜਿਹੜੀ ਰੋਟੀ ਹੈ, ਜਿਹਦੇ ਨਾਲ ਸਾਡੇ ਕੋਲ ਤੇਲ ਨਾ ਹੋਵੇ, ਸਾਡੇ ਕੋਲ ਪੈਟਰੋਲ ਨਾ ਹੋਵੇ, ਸਾਡੇ ਕੋਲ ਬਿਜਲੀ ਨਾ ਹੋਵੇ, ਸਾਡੇ ਕੋਲ ਟਰੈਕਟਰ ਨਾ ਹੋਣ, ਤੁਸੀਂ ਸਾਡੇ ਸਾਰੇ ਪਾਸੇ ਫੰਗ ਕੱਟ ਦਿਓ, ਕੱਲੀ ਸਾਡੀ ਜ਼ਮੀਨ ਰਹੇ, ਅਸੀਂ ਉਹ ਤੇ ਰੋਟੀ ਖਾ ਲਾਂਗੇ। ਇਹ ਵੀ ਖੋਹਣਾ ਚਾਹੁੰਦੇ ਤੁਸੀਂ, ਜੜ੍ਹਾਂ ਵੱਢਣ ਦੀ ਤਿਆਰੀ ਹੈ। ਜਾਨੀ ਭਰਾਵੋ, ਉਹ ਪਾਲਿਸੀ ਹੈ ਜਿਹਦੇ ਮੈਂ ਬਾਰ-ਬਾਰ ਮੈਂ ਕਹਿਣਾ ਹੁੰਨਾ ਕਿ ਜਿਹੜੀ ਸਾਡੀ ਚੁਣੀ ਹੋਈ ਸਰਕਾਰ ਹੈ, ਜਿਹਨੂੰ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਚੁਣਨਾ, ਰੰਗ ਉਹਦਾ ਕੋਹਾ ਜਿਹਾ ਵੀ ਹੋਵੇ, ਚਾਹੇ ਤੁਹਾਡੇ ਵਰਗੀਆਂ ਪੱਗਾਂ ਵਾਲੀ ਹੋਵੇ, ਚਾਹੇ ਚਿੱਟੀਆਂ ਵਾਲੀ ਹੋਵੇ, ਚਾਹੇ ਨੀਲੀਆਂ ਵਾਲੀ ਹੋਵੇ, ਇੱਕੋ ਇੱਕ ਗੱਲ ਤੇ ਖੜਦੇ ਨੇ ਵੀ ਵਿਸ਼ਵ ਪਰ ਨਵੀਆਂ ਦੀਆਂ ਆਰਥਿਕ ਨਵੀਆਂ ਆਰਥਿਕ ਨੀਤੀਆਂ ਅਸੀਂ ਉਸੇ ਤਰ੍ਹਾਂ ਹੂਬਹੂ ਲਾਗੂ ਕਰਾਂਗੇ। ਕੁਰਸੀ ਦਾ ਰੌਲਾ ਜ਼ਰੂਰ ਹੈ, ਨੀਤੀ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਰੌਲਾ ਨੀਤੀ ਬਦਲਦਾ। ਇਸ ਕਰਕੇ ਉਹ ਸਰਕਾਰ ਜਿਹੜੀ ਚੁਣਨ ਜਾ ਰਹੇ ਹੋ ਤੁਸੀਂ, ਉਹਨੇ ਜਿਹੜੀਆਂ ਆਹ ਨੀਤੀਆਂ ਲੈ ਕੇ ਗਾਹਾਂ ਵਧਣਾ, ਇਹ ਕੱਲੀ ਰੋਟੀ ਰੂਟੀ ਖੋਹਣ ਨਹੀਂ ਤੁਹਾਡਾ ਆਏ, ਇਹਨਾਂ ਨੇ ਤੁਹਾਡਾ ਪਾਣੀ ਵੀ ਖੋਹਣਾ ਬਾਈ, ਪਾਣੀ। ਮੈਂ ਤਾਂ ਇੱਥੇ ਰਹਿਣਾ, ਪਤਾ ਨਹੀਂ ਨਹੀਂ ਰਹਿਣਾ, ਸਾਲ ਆ, ਡੇਢ ਸਾਲ ਆ, ਦੋ ਸਾਲ ਆ, ਪਰ ਕਦੇ ਯਾਦ ਕਰਿਓ, ਅੱਜ ਤੋਂ ਉੱਨੀ ਸੌ ਨੱਬੇ ਦੀ ਗੱਲ ਹੋਣੀ ਹੈ ਇਹ। ਅਸੀਂ ਕਿਸੇ ਅੱਡੇ 'ਚ ਕਿਹਾ ਸੀ ਵੀ ਪੰਜਾਬ ਦੇ ਵਾਸੀਓ, ਪੰਜਾਬ ਦੀ ਧਰਤੀ ਤੇ ਪੌ ਲੱਗਦੇ ਨੇ ਤੇ ਤੁਸੀਂ ਪਾਣੀ ਮੁੱਲ ਖਰੀਦਿਆ ਕਰੋਗੇ। ਸੱਚ ਨਹੀਂ ਸੀ ਕੋਈ ਮੰਨਦਾ, ਕਿਉਂਕਿ ਇਹ ਤਾਂ ਗੱਲ ਮੰਨਣ ਵਾਲੀ ਹੈ ਹੀ ਨਹੀਂ ਸੀ, ਲੱਗਦੀ ਨਹੀਂ ਸੀ। ਨਲਕਾ ਤਾਂ ਜਦੋਂ ਮਰਜ਼ੀ ਲਾ ਲੈਂਦੇ, ਉਧਰੋਂ ਕਪਾਹ ਵਾਲੀਆਂ ਵੱਟ ਤੇ ਖੜੀਆਂ ਹੁੰਦੀਆਂ, ਅਸੀਂ ਨਲਕਾ ਤੁਰਤ ਹੀ ਲਾ ਦਿੰਦੇ, ਉਹਨਾਂ ਦੇ ਇੱਕ ਫਾਂਟ ਲਾਉਣ ਤੋਂ ਪਹਿਲਾਂ ਪਹਿਲਾਂ ਨਲਕਾ ਲਾ ਕੇ ਪਾਣੀ ਪੀ ਲੈਂਦੇ। ਇੱਥੇ ਪਾਣੀ ਮੁੱਲ, ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ। ਜੇ ਤੁਹਾਨੂੰ ਹੁਣ ਐ ਕਹਿ ਦਈਏ ਵੀ ਸਾਹ ਵੀ ਤੁਸੀਂ ਮੁੱਲ ਦੇ ਲਿਆ ਕਰੋਗੇ, ਤੁਹਾਨੂੰ ਹੁਣ ਵੀ ਓਪਰੀ ਲੱਗਦੀ। ਇਹ ਬਾਈ ਜੇ ਇਹ ਹਾਲਤਾਂ ਨਾ ਕੰਟਰੋਲ ਹੋਈਆਂ ਤਾਂ ਤੁਸੀਂ ਹਾਕ ਮਾਰ ਕੇ ਕਿਹਾ ਕਰੋਗੇ, ਭਈਆ ਆਕਸੀਜਨ ਕਾ ਪੈਕਟ ਦੇਣਾ, ਬੁੱਢੇ ਨੂੰ ਸਾਹ ਨਹੀਂ ਆਉਂਦਾ। ਇੱਧਰ ਨੂੰ ਜਾ ਰਹੇ ਬਾਈ। ਇਸ ਕਰਕੇ ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਵੀ ਟਕਰਾਉਂਦੀਆਂ ਨੇ, ਪਾਲਿਸੀਆਂ ਵੀ ਟਕਰਾਉਂਦੀਆਂ ਨੇ। ਜਦੋਂ ਸਾਡੀਆਂ ਮੰਗਾਂ ਉਹਨਾਂ ਦੀ ਨੀਤੀ ਨਾਲ ਟਕਰਾਉਂਦੀਆਂ ਨੇ ਤਾਂ ਭੇੜ ਹੋਣੇ ਵਾਜਬ ਨੇ, ਭੇੜਾਂ ਨੂੰ ਕੋਈ ਟਾਲ ਨਹੀਂ ਸਕਦਾ। ਪਰ ਕਹੇ ਜੇ ਭੇੜ ਹੋਣ ਤੇ ਕਦੋਂ ਭੇੜ ਹੋਣ, ਕਿਸ ਹਾਲਤ 'ਚ ਭਿੜਿਆ ਜਾਵੇ, ਕਿੰਨਾ ਭਿੜਿਆ ਜਾਵੇ, ਇਸ ਗੱਲ ਨੂੰ ਧਿਆਨ 'ਚ ਰੱਖ ਕੇ ਕਿ ਸਰਕਾਰ ਨਾਲੋਂ ਉੱਤੋਂ ਦੀ ਅਜੇ ਅਸੀਂ ਨਹੀਂ ਹੋਏ। ਕੋਈ ਬੜਕਾ ਮਾਰੀ ਜਾਵੇ ਕਿ ਸਰਕਾਰ ਨੂੰ ਅਸੀਂ ਦਰੜ ਕੇ ਲੰਘ ਜਾਂਗੇ, ਐਵੇਂ ਆਪਦੀ ਤਾਕਤ ਦਾ ਗਲਤ ਅੰਦਾਜ਼ਾ ਲਾਉਣਾ। ਪਰ ਫਿਰ ਸਾਡੇ ਤੇ ਸਵਾਲ ਇਹ ਹੈ ਵੀ ਤੁਸੀਂ ਕਿਹੜਾ ਭਿੜਦੇ ਨਹੀਂ ਰਹੇ ਬਾਈ, ਤੁਹਾਡੇ ਵੇਲੇ ਕਿਹੜਾ ਨੁਕਸਾਨ ਨਹੀਂ ਹੋਏ? ਹਾਂ ਹੋਏ ਨੇ, ਹਾਂ ਭਿੜੇ ਆ, ਹਾਂ ਭਿੜਾਂਗੇ, ਪਰ ਉਦੋਂ ਸਾਨੂੰ ਪਤਾ ਹੁੰਦਾ ਵੀ ਨੁਕਸਾਨ ਸਾਡੇ ਹੀ ਹੋਣਾ। ਅਸੀਂ ਜਾਣ ਬੁੱਝ ਕੇ ਨੁਕਸਾਨ ਕਰਾਉਂਦੇ ਹਾਂ। ਸਰਕਾਰ ਡਾਢੀ ਹੁੰਦੀ ਹੈ, ਅਸੀਂ ਕਮਜ਼ੋਰ ਹੁੰਦੇ ਹਾਂ, ਉਦੋਂ ਸਾਡਾ ਪਿਛਲਾ ਦਾਅ ਹੁੰਦਾ ਵੀ ਹੁਣ ਇਦੋਂ ਗਾਹਾਂ ਤਾਂ ਕੁਝ ਬਣਦਾ ਨਹੀਂ। ਹੁਣ ਫਿਰ ਜਿਹੜੇ ਮੱਥੇ ਪਾਟਣਗੇ, ਅਸੀਂ ਖੂਨ ਦੇ ਲਿਬੜੇ ਹੋਏ ਝੱਗੇ ਪਾਟੇ ਹੋਏ ਮੱਥੇ ਲੋਕਾਂ ਕੋਲੇ ਲੈ ਕੇ ਜਾਂਦੇ ਆ ਬਾਈ ਕੁੱਟ ਤੇ। ਕੁੱਟ ਇਸ ਕਰਕੇ ਦਿੱਤੇ ਕਿ ਤੁਸੀਂ ਘਰਾਂ 'ਚ ਬੈਠੇ ਹੋ, ਕੁੱਟ ਇਸ ਕਰਕੇ ਦਿੱਤੇ ਵੀ ਤੁਸੀਂ ਗਿਣਤੀ ਥੋੜੀ ਹੈ, ਕੁੱਟ ਇਸ ਕਰਕੇ ਦਿੱਤੇ ਵੀ ਆਪਦੀ ਤਾਕਤ ਨੂੰ ਪਛਾਣਦੇ ਨਹੀਂ, ਕੁੱਟ ਇਸ ਕਰਕੇ ਦਿੱਤੇ ਵੀ ਤੁਸੀਂ ਇਹ ਗੱਲਾਂ ਨੂੰ ਨਹੀਂ ਪਛਾਣਦੇ ਜਿਨ੍ਹਾਂ ਦੀ ਖਾਤਰ ਅਸੀਂ ਲੜਦੇ ਹਾਂ। ਐ ਲੈ ਕੇ ਜਾਂਦੇ ਹਾਂ ਬਾਈ ਗੱਲ। ਇਸ ਕਰਕੇ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ। ਮੈਨੂੰ ਟਾਈਮ ਟੂਮ ਦਾ ਵੀ ਦੱਸ ਦਿਓ ਬਾਈ। ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ। ਅਸੀਂ ਸੰਘਰਸ਼ ਆਪਦੇ ਤਰੀਕੇ ਨਾਲ ਲੜਦੇ ਹਾਂ। ਅਸੀਂ ਕਹਿ ਰਹੇ ਹਾਂ, ਮੈਂ ਜਿਹੜੀ ਗੱਲ ਦਾ ਜ਼ਿਕਰ ਕਰਦਾ ਸੀ ਕਿ ਐਮ ਐਸ ਪੀ, ਭਲਾ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਓ, ਤਾਂ ਨਾਲ ਅਸੀਂ ਐਂ ਵੀ ਕਹਿੰਦੇ ਹਾਂ ਵੀ ਪਬਲਿਕ ਸੈਕਟਰ ਨੂੰ ਸਰਕਾਰੀ ਰੱਖੋ। ਹੁਣ ਜੇ ਪਬਲਿਕ ਸੈਕਟਰ ਨੂੰ ਸਰਕਾਰੀ ਰੱਖਣ ਦੀ ਗੱਲ ਕਰਦੇ ਹਾਂ ਅਸੀਂ, ਅਸੀਂ ਐਂ ਐਂ ਕਹਿੰਦੇ ਹਾਂ ਵੀ ਜਿਹੜੇ ਸ਼ਾਪਿੰਗ ਮਾਲ ਨੇ ਬੜੇ ਬੜੇ, ਉਹਨਾਂ ਨੂੰ ਬੰਦ ਕਰੋ ਕਿ ਕੋਈ ਪਰਚੂਨ ਖੇਤਰ ਬਚਾਉਣਾ। ਅਸੀਂ ਕਹਿੰਦੇ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ, ਉਹ ਛੋਟੀ ਇੰਡਸਟਰੀ ਨੂੰ ਖਾ ਨਾ ਜਾਣ, ਇਹ ਪਾਲਿਸੀ ਬਦਲੋ। ਅਸੀਂ ਕਹਿੰਦੇ ਵੀ ਜਿੰਨਾ ਪਬਲਿਕ ਸੈਕਟਰ ਹੈ, ਜੇ ਉਹ ਸਰਕਾਰੀ ਹੋਊਗਾ, ਜਿਹੜੇ ਸਾਡੇ ਪੜ੍ਹਨ ਵਾਲੇ ਮੁੰਡੇ ਨੇ ਉਹਨਾਂ ਨੂੰ ਰੁਜ਼ਗਾਰ ਉੱਥੇ ਜਿਹੜਾ ਮਿਲੂਗਾ ਉਹ ਸਰਕਾਰੀ ਮਿਲੂਗਾ।
ਹੁਣ ਜਦੋਂ ਇਹ ਕਹਿੰਦੇ ਨੇ ਵੀ ਸਰਕਾਰੀ ਰੁਜ਼ਗਾਰ ਮੰਗਦੇ ਹੋ, ਫਸਲਾਂ ਤੇ ਐਮ ਐਸ ਪੀ ਦੀ ਗਰੰਟੀ ਮੰਗਦੇ ਹੋ, ਬੁਢਾਪਾ ਪੈਨਸ਼ਨ ਦਸ ਹਜ਼ਾਰ ਰੁਪਈਆ ਮੰਗਦੇ ਹੋ, ਇਹ ਪੈਸੇ ਕਿੱਥੋਂ ਆਉਣਗੇ? ਫਿਰ ਇਹ ਸਵਾਲ ਹੈ ਵੀ ਪੈਸੇ ਤਾਂ ਸਾਡੇ ਨੇ ਨਾ ਬਾਈ। ਅਸੀਂ ਤਾਂ ਇਹ ਕਹਿੰਦੇ ਆ ਵੀ ਉਹ ਕਿੱਤਾ ਹਮੇਸ਼ਾ ਫੇਲ ਹੁੰਦਾ ਜਿਹੜੇ ਕਿੱਤੇ 'ਚੋਂ ਹੋਈ ਹੋਈ ਆਮਦਨ ਉਸ ਕਿੱਤੇ ਤੇ ਮੁੜ ਕੇ ਨਾ ਲੱਗੇ। ਹੁਣ ਜਿਹੜੀ ਖੇਤੀ ਦੀ ਆਮਦਨ ਹੈ, ਜੇ ਮੁੜ ਕੇ ਖੇਤੀ 'ਚੋਂ ਤਾਂ ਲੱਗੂਗੀ ਜੇ ਖੇਤੀ ਤੇ ਸਾਡੇ ਵਿਚਾਲੇ, ਸਰਕਾਰ ਦੇ ਤੇ ਸਾਡੇ ਵਿਚਾਲੇ ਦੂਜਾ ਕੋਈ ਬੰਦਾ ਨਾ ਹੋਵੇ। ਅਸੀਂ ਕਹਿੰਦੇ ਮਿਡਲਮੈਨਾਂ ਨੂੰ ਕੱਢ ਦਿਓ, ਪ੍ਰਾਈਵੇਟ ਏਜੰਸੀਆਂ ਨੂੰ ਕੱਢ ਦਿਓ, ਪ੍ਰਾਈਵੇਟ ਵਪਾਰੀਆਂ ਨੂੰ ਵਿੱਚੋਂ ਕੱਢ ਦਿਓ। ਸਰਕਾਰ ਸਾਡੇ ਕੋਲੋਂ ਮਾਲ ਲਵੇ, ਜਿਹੜਾ ਦਸ ਲੱਖ ਕਰੋੜ ਦਾ ਮਾਲ ਬਣਦਾ ਸਰਕਾਰ ਸਾਤੋਂ ਖਰੀਦੇ, ਉਹ ਕੱਚੇ ਮਾਲ ਤੋਂ ਪੱਕਾ ਮਾਲ ਬਣਾ ਕੇ ਜਿੱਥੇ ਮਰਜ਼ੀ ਵੇਚੇ, ਲੈ ਲੈ ਮੁਨਾਫਾ। ਜੇ ਉਹ ਮਾਲ ਖਰੀਦ ਕੇ ਵਪਾਰੀਆਂ ਨੂੰ ਮੁਨਾਫਾ ਹੁੰਦਾ ਤਾਂ ਉਹ ਮਾਲ ਖਰੀਦ ਕੇ ਸਰਕਾਰ ਕਿਉਂ ਨਹੀਂ ਉਹ ਮੁਨਾਫਾ ਲੈ ਸਕਦੀ? ਜੇ ਸਰਕਾਰ ਕੋਲੇ ਮੁਨਾਫਾ ਹੁੰਦਾ ਤਾਂ ਸਰਕਾਰੀ ਖਜ਼ਾਨੇ ਦਾ ਮੁੜ ਕੇ ਪੈਸਾ ਸਾਡੀ ਹੇਠਲੀ ਜਨਤਾ ਤੇ ਲੱਗਦਾ, ਉਹਦੇ ਨਾਲ ਸਾਡਾ ਫਾਇਦਾ ਹੁੰਦਾ। ਇਸੇ ਤਰ੍ਹਾਂ ਸਾਰੇ ਪਬਲਿਕ ਸੈਕਟਰ ਦਾ, ਬਿਜਲੀ ਦਾ, ਵਿੱਦਿਆ ਦਾ, ਸਿਹਤ ਸੇਵਾਵਾਂ ਦਾ, ਰੇਲਵੇ ਦਾ, ਬੰਦਰਗਾਹਾਂ ਦਾ, ਹਵਾਈ ਅੱਡਿਆਂ ਦਾ, ਬੱਸ ਅੱਡਿਆਂ ਦਾ, ਸਾਰਿਆਂ ਦਾ ਮੁਨਾਫਾ ਤੁਹਾਡੇ ਕੋਲ ਆਵੇ ਤੇ ਸਾਡੇ ਬੱਚੇ ਸਾਰੇ ਸਰਕਾਰੀ ਨੌਕਰੀਆਂ ਹੋਣ ਦੇਣ। ਇਹ ਇਸ ਗੱਲ ਨੂੰ ਤਾਂ ਤੁਸੀਂ ਫੇਲ ਕਰੀ ਜਾਂਦੇ ਹੋ। ਤੁਸੀਂ ਤਾਂ ਇੱਕ ਇਹੀ ਜਿਹੀ ਪਾਲਿਸੀ ਲਿਆਂਦੀ ਕਿ ਤੁਸੀਂ ਫੌਜ ਦੇ ਵਿੱਚ ਵੀ ਪਤਾ ਨਹੀਂ ਚਾਰ ਸਾਲ ਵਾਸਤੇ ਅਗਨੀ ਸਕੀਮ ਜੀ ਹੋਰ ਲਿਆਂਦੀ ਨਵੀਂ ਕਿ ਚਾਰ ਸਾਲ ਵਾਸਤੇ ਭਰਤੀ ਕਰੋ ਤੇ ਚਾਰ ਸਾਲ ਵਾਲਿਆਂ ਨੂੰ ਪਹਿਲਾਂ ਫੌਜਾਂ ਦੇ ਭੇਜ, ਹੱਦਾਂ ਦੇ ਭੇਜ ਦਿਓ। ਅਨਟ੍ਰੇਨਡ ਮੁੰਡੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਉੱਥੇ ਹੋਈ ਜਾਣ ਸ਼ਹੀਦ, ਕਿਉਂਕਿ ਲੋਕਾਂ ਦੇ ਜਾਏ ਨੇ, ਕਿਰਤੀਆਂ ਦੇ ਜਾਏ ਨੇ, ਮਰਦੇ ਨੇ ਮਰ ਜਾਣ ਦਿਓ। ਤੁਸੀਂ ਤਾਂ ਸਗੋਂ ਇਹ ਪਾਲਿਸੀ ਲਿਆਂਦੀ, ਇਹ ਨਹੀਂ ਕਿ ਡਿਵੈਲਪਮੈਂਟ ਦਾ ਕੀ ਕਰਨੀ ਸੀ। ਤੁਸੀਂ ਤਾਂ ਆਹ ਪਾਲਿਸੀ ਵੀ ਲੈ ਕੇ ਆ ਰਹੇ ਹੋ ਕਿ ਆਹ ਪੁਲਿਸ ਦੇ ਥਾਣੇ ਠੂਣੇ ਨਹੀਂ ਹੋਣੇ ਚਾਹੀਦੇ, ਇੱਕ ਡੀਐਸਪੀ ਨੂੰ ਠੇਕਾ ਦਿਓ, ਉਹ ਪੰਜ ਚਾਰ ਥਾਣੇ ਚਲਾਊਗਾ, ਠੇਕਾ ਉਹ ਲੈ ਲੇ, ਤਨਖਾਹ ਉਹਦੇ ਕੋਲੇ ਹੋਵੇ ਤੇ ਮੁੰਡੇ ਭਰਤੀ ਕਰੇ ਆਪਦੀ ਮਰਜ਼ੀ ਦੇ, ਕੋਈ ਮੈਡੀਕਲ ਨਹੀਂ, ਕੋਈ ਕੁਛ ਨਹੀਂ, ਅੱਠ ਅੱਠ ਹਜ਼ਾਰ ਦੇ ਵਿੱਚ ਨੌਕਰੀਆਂ ਪੁਲਿਸ ਵਾਲੇ ਵੀ ਕਰਿਆ ਕਰਨਗੇ। ਇਹ ਸਾਰੀ ਪਾਲਿਸੀ, ਇਹ ਨਹੀਂ ਗੱਲ ਵੀ ਇਹ ਇਹ ਹੋ ਨਹੀਂ ਸਕਦੀ। ਇਹ ਜਿਹੜੇ ਹੁਣ ਰੈਗੂਲਰ ਭਰਤੀ ਹੋਏ ਨੇ ਮੁੰਡੇ, ਉਹਨਾਂ ਦਾ ਐਂ ਲੱਗਦਾ ਹੋਣਾ ਵੀ ਇਹ ਕਿਵੇਂ ਹੋ ਜੂ। ਜੇ ਐਂ ਦੇਖਣਾ ਬਾਈ, ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁੰਡੇ ਰੱਖੇ ਹੋਏ ਨੇ ਕੰਟੈਕਟ ਤੇ, ਜਾ ਕੇ ਉਹਨਾਂ ਨੂੰ ਪੁੱਛ ਲਓ, ਬੀਐਸਸੀ ਨਰਸਾਂ ਦੀ ਕੀਤੀ ਹੋਈ ਹੈ, ਜੀਐਨਐਮ ਕੀਤਾ ਹੋਇਆ ਹੈ, ਏਐਨਐਮ ਕੀਤਾ ਹੋਇਆ ਹੈ, ਤਨਖਾਹ ਭਰਦੇ ਨੇ ਪੈਂਤੀ ਹਜ਼ਾਰ, ਦਸਤਖਤ ਕਰਾਉਂਦੇ ਨੇ ਪੈਂਤੀ ਹਜ਼ਾਰ ਤੇ ਤੇ ਦਿੰਦੇ ਨੇ ਬਾਰਾਂ ਹਜ਼ਾਰ।
ਕਹਿ ਕੇ ਵੀ ਪੈਂਤੀ ਤੇ ਸਾਈਨ ਕਰਨੇ ਪੈਣੇ ਆ, ਕਿਉਂਕਿ ਸਰਕਾਰ ਉਹਨਾਂ ਨੂੰ ਤਨਖਾਹ ਪੈਂਤੀ ਹਜ਼ਾਰ ਦੇ ਦਿੰਦੀ ਹੈ ਪੈਂਤੀ ਦੇ ਹਿਸਾਬ ਨਾਲ, ਤੇ ਗਾਹਾਂ ਉਹਨਾਂ ਦੇ ਮੁਲਾਜ਼ਮਾਂ ਨੂੰ ਆਪਣੀ ਮਰਜ਼ੀ ਦੇ ਹਿਸਾਬ ਨਾਲ ਤਨਖਾਹ ਦਿੰਦੀ ਹੈ। ਆਹ ਰੌਲਾ ਹੈ ਸਾਡਾ। ਇਹ ਰੌਲਾ ਇਕੱਲਾ ਖੇਤੀ ਦਾ ਰੌਲਾ ਨਹੀਂ ਹੈ, ਕਿਉਂਕਿ ਅਸੀਂ ਇਕੱਲੀ ਖੇਤੀ ਨਹੀਂ ਕਰਦੇ। ਸਾਡੇ ਮੁੰਡੇ ਵੀ ਜੰਮਦੇ ਨੇ, ਕੁੜੀਆਂ ਵੀ ਜੰਮਦੀਆਂ ਨੇ, ਉਹ ਪੜ੍ਹਦੀਆਂ ਵੀ ਨੇ, ਉਹ ਨੌਕਰੀ ਵੀ ਕਰਦੀਆਂ ਨੇ, ਉਹ ਪੁਲਿਸ 'ਚ ਵੀ ਨੇ, ਉਹ ਫੌਜ 'ਚ ਵੀ ਨੇ। ਅਸੀਂ ਮਾਪੇ ਆ ਇਸ ਜਮਾਤ ਦੇ, ਇਹ ਇਕੱਲੀ ਆਪਦੀ ਗੱਲ ਨਹੀਂ ਕਰਦੇ। ਅਸੀਂ ਉਸ ਵਿਰਾਸਤ 'ਚੋਂ ਆ ਕਿ ਜ਼ਮੀਨ ਦੇ ਵਿੱਚ ਦਾਣਾ ਡੇਗਣ ਤੋਂ ਪਹਿਲਾਂ ਜਦੋਂ ਚਿੜੀ ਦੀ, ਜਨੌਰ ਦੀ, ਹਾਲੀ ਦੀ, ਪਾਲੀ ਦੀ, ਮਜ਼ਦੂਰ ਦੀ, ਸਾਰਿਆਂ ਦਾ ਨਾਂ ਲੈ ਕੇ ਬਾਈ ਬੀਜ ਸਿੱਟਦੇ ਆ, ਉਗਦਾ ਤਾਂ ਪਿੱਛੋਂ ਹੈ। ਸਾਨੂੰ ਕਹਿ ਦੇਣਗੇ ਜਾਂ ਤੁਸੀਂ ਠੇਕਾ ਲਿਆ ਪੁਲਿਸ ਵਾਲਿਆਂ ਦਾ, ਤੁਸੀਂ ਠੇਕਾ ਲਿਆ ਅਧਿਆਪਕਾਂ ਦਾ, ਤੁਸੀਂ ਠੇਕਾ ਲਿਆ ਬਿਜਲੀ ਮੁਲਾਜ਼ਮਾਂ ਦਾ, ਤੁਸੀਂ ਠੇਕਾ ਲਿਆ ਮਜ਼ਦੂਰਾਂ ਦਾ। ਕਿਉਂ ਬਈ, ਇਹ ਧਰਤੀ ਤੇ ਨਹੀਂ ਜੰਮੇ? ਇਹਨਾਂ ਦੀ ਤੁਸੀਂ ਲੁੱਟ ਨਹੀਂ ਕਰਦੇ? ਇਹਨਾਂ ਨਾਲ ਧੱਕੇ ਨਹੀਂ ਹੁੰਦੇ? ਅਸੀਂ ਕਿਉਂ ਨਾ ਗੱਲ ਕਰੀਏ? ਕਿਉਂਕਿ ਜੇ ਉਹ ਵੀ ਸੰਕਟ 'ਚ ਨੇ, ਅਸੀਂ ਵੀ ਸੰਕਟ 'ਚ ਹਾਂ। ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਲੜ ਸਕਦੇ? ਜੇ ਸਾਡੇ ਨਾਲ ਤੁਸੀਂ ਸਰਕਾਰ ਤੱਕ ਨਹੀਂ ਦਾਬੀ ਜਾਂਦੀ ਹੈ ਸਾਨੂੰ, ਅਸੀਂ ਇੱਕ ਦੂਜੇ ਦੀ ਸਪੋਰਟ ਕਿਉਂ ਨਹੀਂ ਕਰ ਸਕਦੇ? ਆਹ ਪਾਲਿਸੀ ਇਹਨਾਂ ਨੂੰ ਰੜਕਦੀ ਹੈ ਬਾਈ, ਆਹ ਗੱਲ ਇਹਨਾਂ ਨੂੰ ਰੜਕਦੀ ਹੈ। ਦੂਜੀ ਜਥੇਬੰਦੀ ਦੂਜੀ ਨਾਲ ਨਾ ਇਕੱਠੀ ਹੋ ਜੇ, ਦੂਜੀ ਜਥੇਬੰਦੀ ਕਿਸੇ ਦੂਜੀ ਜਥੇਬੰਦੀ ਦੀ ਸਪੋਰਟ ਤੇ ਨਾ ਚਲੀ ਜਾਵੇ। ਆਹ ਸਾਂਝ ਇਹ ਹੋਣ ਦੇਣਾ ਨਹੀਂ ਚਾਹੁੰਦੇ, ਇਹਨਾਂ ਨੂੰ ਰੜਕਦੀ ਹੈ। ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਨਾ ਬਾਈ ਵੀ ਅਸੀਂ ਮਜ਼ਦੂਰਾਂ ਤੋਂ ਕੀ ਲੈਣਾ, ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਅਧਿਆਪਕਾਂ ਤੋਂ ਕੀ ਲੈਣਾ, ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ, ਫਿਰ ਤਾਂ ਭੁਲੇਖਾ ਬਾਈ ਕੱਲੇ ਕੱਲੇ ਨੂੰ ਸਾਰਿਆਂ ਨੂੰ ਕੁੱਟਣਗੇ, ਵਾਰੀ ਵਾਰੀ ਨਾਲ ਕੁੱਟਿਆ ਕਰਨਗੇ। ਤੁਸੀਂ ਦੇਖ ਕੇ ਮਸਾਲਾ ਜਗਾ ਲਿਆ ਕਰੋ। ਇਸ ਕਰਕੇ ਲੜਾਈ ਵੱਡੀ ਹੈ, ਡਾਢਾ ਦੁਸ਼ਮਣ। ਤੁਹਾਡੀ ਲੜੀ ਹੋਈ ਲੜਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਕਿ ਸਰਕਾਰ ਜਦੋਂ ਅਟੈਕ ਤੇ ਆਵੇ, ਦੁਨੀਆ ਦੇ ਲੋਕਾਂ ਨੂੰ ਦਿਖੇ ਕਿ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਹਲਚਲ ਮਚਾ ਕੇ ਲੋਕਾਂ ਦਾ ਕਤਲੇਆਮ ਕੀਤਾ ਹੋਇਆ ਹੈ। ਤੀਹ ਹਜ਼ਾਰ ਲੋਕ ਮਾਰੇ ਗਏ ਇਜ਼ਰਾਈਲ ਦੇ ਵਿੱਚ ਗਾਜ਼ਾ ਪੱਟੀ ਦੇ, ਲੇਕਿਨ ਛੱਬੀ ਹਜ਼ਾਰ ਦੇ ਲਗਭਗ ਔਰਤਾਂ ਤੇ ਬੱਚੇ ਮਾਰੇ ਆ। ਤੋਏ ਤੋਏ ਹੋ ਰਹੀ ਅਮਰੀਕਾ ਦੀ ਸਾਰੀ ਦੁਨੀਆ 'ਚ। ਐ ਬੈਠੇ ਲੋਕਾਂ ਤੇ ਕੋਈ ਅਤਿਆਚਾਰ ਕਰੂਗਾ ਬਾਈ, ਆਹੀ ਜਿਹੜੇ ਪੁਲਿਸ ਵਾਲੇ ਬੈਠੇ ਨੇ, ਜਿਹੜੇ ਉਹਨਾਂ ਨਾਲ ਨੇ, ਪੇਟੀਆਂ ਲਾ ਕੇ ਪਰਾਂ ਸਿੱਟ ਦੇਣਗੇ, ਤੁਹਾਡੇ ਨਾਲ ਆਉਣਗੇ। ਹਾਲਤ ਪੈਦਾ ਕਰੋ ਤੁਸੀਂ। ਇਸ ਕਰਕੇ ਗੱਲਾਂ ਵਿਚਾਰਨ ਦੀ ਲੋੜ ਹੈ, ਗੱਲਾਂ ਸਮਝਣ ਦੀ ਲੋੜ ਹੈ। ਤੁਸੀਂ ਬਹੁਤ ਸੂਝਵਾਨ ਹੋ। ਰੋਜ਼ ਹੀ ਮੈਦਾਨ ਚੋਂ, ਅੱਜ ਨੌ ਤਰੀਕ, ਦਸ ਤਰੀਕ ਹੈ, ਅੱਠ ਤਰੀਕ ਨੂੰ ਆਪਾਂ ਔਰਤ ਦਿਵਸ ਮਨਾ ਕੇ ਆਏ ਹਾਂ, ਸਾਰੀਆਂ ਭੈਣਾਂ ਉੱਥੇ ਸੀ। ਇੱਕ ਅੱਧਾ ਦਿਨ ਵਿੱਚ ਫੇਰ ਹੈ, ਚੌਦਾਂ ਨੂੰ ਫੇਰ ਜਾਣਾ ਬਾਈ, ਤੇਰਾਂ ਨੂੰ ਤੁਰਨਾ ਹੋਵੇ ਸ਼ਾਇਦ ਤੁਸੀਂ।
ਇਸ ਕਰਕੇ ਤੁਸੀਂ ਜੇ ਦੋ ਦਿਨ ਨਾ ਪ੍ਰੋਗਰਾਮ ਹੈ, ਖੁਰਕ ਜੀ ਤਾਂ ਤੁਹਾਡੇ ਵੀ ਹੋਣ ਲੱਗ ਜਾਂਦੇ ਆ ਵੀ ਪ੍ਰੋਗਰਾਮ ਕੋਈ ਆਏ ਨਹੀਂ। ਇਸ ਕਰਕੇ ਲੱਗੇ ਰਹੋ, ਜਚੇ ਰਹੋ। ਲੜਨ ਵਾਲੇ ਲੋਕ ਨੇ ਜਿਹੜੇ, ਉਹ ਹਮੇਸ਼ਾ ਹੀ ਅਖਾੜੇ 'ਚ ਹੁੰਦੇ ਨੇ। ਜੇ ਕਣਕ ਨੂੰ ਪਾਣੀ ਲਾਉਂਦੇ ਹੋ ਤੁਸੀਂ ਤਾਂ ਵੀ ਅਖਾੜੇ 'ਚੋਂ, ਜੇ ਸਪਰੇਅ ਕਰਦੇ ਹੋ ਤੁਸੀਂ ਤਾਂ ਵੀ ਅਖਾੜੇ 'ਚੋਂ, ਜੇ ਘਰਾਂ ਦੇ ਵਿੱਚ ਆਪਦਾ ਘਰ ਦਾ ਕੰਮ ਕਰਦੇ ਹੋ ਤੁਸੀਂ ਤਾਂ ਵੀ ਮੈਦਾਨ 'ਚੋਂ। ਇਸ ਕਰਕੇ ਲੱਗੇ ਰਹੋ ਬਹੁਤ ਚੰਗੀ ਤਰ੍ਹਾਂ। ਬਹੁਤ ਚੰਗੀ ਗੱਲ ਇਹ ਹੈ ਵੀ ਤੁਸੀਂ ਹਰ ਗੱਲ ਨੂੰ ਫੜਿਆ ਕਰੋ। ਜਿਹੜੀ ਆਹ ਐਕਸ਼ਨ ਹੈ, ਤੁਹਾਨੂੰ ਸਵਾਲ ਕਰ ਸਕਦੇ ਨੇ ਕੋਈ ਵੀ ਯਾਰ ਸੱਦਾ ਤਾਂ ਇਹ ਉਹਨਾਂ ਦਾ ਸੀ, ਤੁਸੀਂ ਹੁਣ ਉਹਨਾਂ ਦੇ ਮਗਰ ਲੱਗ ਕੇ ਤੁਰ ਗਏ। ਤੁਸੀਂ ਜੇ ਉਹਨਾਂ ਦੇ ਮਗਰ ਲੱਗ ਕੇ ਜਾਣਾ ਸੀ, ਫਿਰ ਸਿੰਭੂ ਤੇ ਕਾਹਤੋਂ ਨਹੀਂ ਗਏ, ਖਨੌਰੀ ਕਿਉਂ ਨਹੀਂ ਗਏ? ਹੁਣ ਇਸ ਗੱਲ ਦਾ ਜਵਾਬ ਜੇ ਤੁਹਾਡੇ ਕੋਲੇ ਹੋਵੇ ਭਲਾ, ਫਿਰ ਇਹ ਕਹੋ ਭਲਾ ਵੀ ਮਾੜਾ ਕੀ ਕੀਤਾ ਸੱਦਾ ਉਹਨਾਂ ਦਾ। ਉਹਨਾਂ ਨੇ ਸੱਦਾ ਕਾਹਦੇ ਵਾਸਤੇ ਦਿੱਤਾ ਬਈ? ਕਿਸਾਨਾਂ ਦੀਆਂ ਸਮੱਸਿਆ ਵਾਸਤੇ। ਕਿਸਾਨ ਸਾਡੇ ਨਾਲ ਵੀ ਨੇ, ਕਿਸਾਨ ਉਹਨਾਂ ਨਾਲ ਵੀ ਨੇ, ਕਿਸਾਨ ਉਹ ਵੀ ਨੇ ਜਿਹੜੇ ਨਾ ਉਹਨਾਂ ਨਾਲ ਨੇ ਨਾ ਸਾਡੇ ਨਾਲ ਨੇ। ਫਿਰ ਜੇ ਪੰਜਾਬ ਦੇ ਸਾਰੇ ਕਿਸਾਨਾਂ ਦਾ ਇਕੱਠੇ ਹੋ ਕੇ ਲੜ ਕੇ ਸਾਡਾ ਫਾਇਦਾ ਹੁੰਦਾ, ਫਿਰ ਕਿਉਂ ਨਾ ਕਰੀਏ ਬਈ? ਇਸ ਕਰਕੇ ਤੁਹਾਨੂੰ ਵਧਾਈ ਹੈ ਇਸ ਗੱਲ ਤੇ ਕਿ ਤੁਹਾਡਾ ਕੋਈ ਕਿੰਤੂ ਪਰੰਤੂ ਨਹੀਂ, ਤੁਸੀਂ ਆਏ ਹੋ। ਐ ਮੈਂ ਲਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਪਣਾ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।